ਸਤਿ ਸ਼੍ਰੀ ਅਕਾਲ। ਤਾਜ਼ਾ ਖਬਰ ਗੁਰਦਾਸਪੁਰ ਤੋਂ, ਜਿੱਥੋਂ ਰਾਜ ਚੋਣ ਕਮਿਸ਼ਨ ਵੱਲੋਂ ਸਰਪੰਚਾਂ ਤੇ ਪੰਚਾਂ ਦੀਆਂ ਖਾਲੀ ਸੀਟਾਂ ਲਈ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਪੰਦਰਾਂ ਸਰਪੰਚਾਂ ਅਤੇ ਦੋ ਸੌ ਪਝੱਤਰ ਪੰਚਾਂ ਦੀਆਂ ਖਾਲੀ ਸੀਟਾਂ ਲਈ ਚੋਣਾਂ ਸਤਾਈ ਜੁਲਾਈ ਨੂੰ ਹੋਣਗੀਆਂ। ਵਿਧਾਇਕ ਡਿਪਟੀ ਕਮਿਸ਼ਨਰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਗੁਰਦਾਸਪੁਰ ਗੁਰਪ੍ਰੀਤ ਸਿੰਘ ਗਿੱਲ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਚੋਣਾਂ ਲਈ ਨਾਮਜ਼ਦਗੀਆਂ ਚੌਦਾਂ ਤੋਂ ਸਤਾਰਾਂ ਜੁਲਾਈ ਤੱਕ ਦਾਖਲ ਕੀਤੀਆਂ ਜਾ ਸਕਦੀਆਂ ਹਨ, ਜੋ ਕਿ ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਉਮੀਦਵਾਰ ਆਪਣੀਆਂ ਫਾਈਲਾਂ ਦਾਖਲ ਕਰ ਸਕਦੇ ਹਨ। ਉਹਨਾਂ ਦੱਸਿਆ ਕਿ ਨਾਮਜ਼ਦਗੀਆਂ ਦੀ ਜਾਂਚ ਅਠਾਰਾਂ ਜੁਲਾਈ ਨੂੰ ਹੋਏਗੀ ਅਤੇ ਨਾਮ ਵਾਪਸ ਲੈਣ ਦੀ ਆਖਰੀ ਮਿਤੀ ਉੱਨੀ ਜੁਲਾਈ ਹੋਏਗੀ ਅਤੇ VOTING ਸਤਾਈ ਜੁਲਾਈ ਨੂੰ ਹੋਏਗੀ, ਜਿਨ੍ਹਾਂ ਦੀ ਗਿਣਤੀ ਵੀ ਉਸੇ ਦਿਨ ਪੋਲਿੰਗ ਸਟੇਸ਼ਨ ਤੇ ਹੀ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਚੋਣੀ ਕਾਰਵਾਈ ਦੀ ਵੀਡੀਓਗ੍ਰਾਫੀ ਵੀ ਚੋਣ ਕਮਿਸ਼ਨ ਦੇ ਨਿਰਦੇਸ਼ਾਂ ਅਨੁਸਾਰ ਹੋਵੇਗੀ, ਜਿਸ ਵਿੱਚ ਦੀਨਾਨਗਰ ਬਲਾਕ ਦਾ ਸ਼ਹਿਜ਼ਾਦਾ ਕੋਟਲੀ ਮਈ ਉਮਰੀ, ਗੁਰਦਾਸਪੁਰ ਬਲਾਕ ਦਾ ਬਾਊਪੁਰ ਅਫਗਾਨਾ ਕੁੱਲਾ, ਧਾਰੀਵਾਲ ਬਲਾਕ ਛੀਨੇ ਰੇਲ ਵਾਲਾ, ਕਾਹਨੂੰਵਾਨ ਬਲਾਕ ਕੱਲੂ ਸੋਹਲ, ਬਟਾਲਾ ਬਲਾਕ ਸੈਦੋਪੁਰ ਕੁੱਲੀਚੱਕ ਖਾਸਾ, ਫਤਿਹਗੜ੍ਹ ਚੂੜੀਆਂ ਠੱਠਾ ਖਹਿਰਾ ਖੁਰਦ, ਡੇਰਾ ਬਾਬਾ ਨਾਨਕ ਢਿਲਵਾਂ ਸਿੰਘਪੁਰਾ ਖੁੱਦੇ ਬੇਟ, ਕਲਾਨੌਰ ਬਲਾਕ ਚਿਕਰੀ ਕੋਟਲਾ ਮੁਗਲਾ ਅਤੇ ਇਸ ਤੋਂ ਇਲਾਵਾ ਜ਼ਿਲ੍ਹੇ ਦੇ ਹੋਰ ਕਈ ਪਿੰਡਾਂ ਵਿੱਚ ਦੋ ਸੌ ਪਝੱਤਰ ਪੰਚਾਂ ਦੀਆਂ ਚੋਣਾਂ ਵੀ ਕਰਵਾਈਆਂ ਜਾਵੇਗੀਆਂ। ਚੋਣ ਕਮਿਸ਼ਨ ਅਤੇ ਪ੍ਰਸ਼ਾਸਨ ਵੱਲੋਂ ਇਨਸਾਫਪੂਰਵਕ ਅਤੇ ਸ਼ਾਂਤੀਮਈ ਚੋਣ ਲਈ ਸਾਰੀ ਤਿਆਰੀ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਸਾਡੇ ਗੁਰਦਾਸਪੁਰ 'ਚ ਇੱਕ ਸੌ ਬਾਨਵੇਂ ਗ੍ਰਾਮ ਪੰਚਾਇਤ ਆ ਜਿੱਥੇ ਬਾਈ ਇਲੈਕਸ਼ਨ ਹੋ ਰਹੀ ਹੈ, ਜਿਹਦੇ ਵਿੱਚੋਂ ਪੰਦਰਾਂ ਪੰਚਾਇਤਾਂ ਜਿੱਥੇ ਸਰਪੰਚਾਂ ਦੀ ਚੋਣ ਹੋਣੀ ਆ, ਬਾਈ ਇਲੈਕਸ਼ਨ ਹੋਣੀ ਆ, ਦੋ ਸੌ ਪਝੱਤਰ ਪੰਚਾਇਤਾਂ ਜਿੱਥੇ ਪੰਚਾਂ ਦੀ ਬਾਈ ਇਲੈਕਸ਼ਨ ਹੋ ਰਹੀ ਹੈ। ਅਤੇ ਨੋਮੀਨੇਸ਼ਨਸ ਦਾ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਪ੍ਰੋਗਰਾਮ ਆਇਆ, ਚੌਦਾਂ ਤੋਂ ਸਤਾਰਾਂ ਤੱਕ ਨੋਮੀਨੇਸ਼ਨ ਲੈਣੀ ਆ, ਉਹ ਸਾਡੇ ਸਾਰੇ ਆਰ ਓ ਏ ਆਰ ਓ ਅਸੀਂ ਅਪੁਆਇੰਟ ਕਰ ਦਿੱਤੇ ਆ, ਆਪਣੇ ਆਪਣੇ ਜਿੱਥੇ ਨੋਮੀਨੇਸ਼ਨ ਸੈਂਟਰਸ ਉੱਥੇ ਬੈਠੇ ਆ, ਉਹ ਨੋਮੀਨੇਸ਼ਨਸ ਲੈ ਰਹੇ ਚ- ਸਤਾਰਾਂ ਤੱਕ ਜੀ। ਅਤੇ ਸਤਾਈ ਨੂੰ ਇਲੈਕਸ਼ਨ ਆ ਅਤੇ ਸੇਮ ਡੇ ਉਹਦਾ ਰਿਜ਼ਲਟ ਡਿਕਲੇਅਰ ਹੋ ਜਾਣਾ ਜੀ।
ਕੀ ਕੀ ਪ੍ਰਬੰਧ ਕਰਦੇ ਗਏ ਕਰਮਚਾਰੀ ਲਾ ਲਓ?
ਕਰਮਚਾਰੀ ਇਹ ਆਰ ਓ ਏ ਆਰ ਓ ਲਾਤੇ ਆ, ਬਾਕੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਮਾਨਯੋਗ ਹਾਈ ਕੋਰਟ ਦੀਆਂ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ ਜਿਹੜੀਆਂ ਡਾਇਰੈਕਸ਼ਨਸ ਆ, ਉਸ ਉਹਦੇ 'ਚ ਜੋ ਸਾਨੂੰ ਆਈਆਂ ਸੀ ਐਜ਼ it is ਅਸੀਂ ਐਜ਼ ਸੱਚ ਐਸ ਡੀ ਐਮਜ਼ ਨੂੰ ਫੋਰਵਰਡ ਕਰ ਦਿੱਤੀਆਂ ਗਈਆਂ। ਨੋਮੀਨੇਸ਼ਨ ਤੋਂ ਲੈ ਕੇ ਕਾਊਂਟਿੰਗ ਤੱਕ ਵੀਡੀਓਗ੍ਰਾਫੀ ਦੇ ਆਰਡਰ ਹੋਏ ਸੀ, ਉਹ ਅਸੀਂ ਸਾਰਾ ਉਹਨਾਂ ਨੂੰ ਐਸ ਡੀ ਐਮਜ਼ ਨੂੰ ਸਾਰਿਆਂ ਨੂੰ ਲੈਟਰ ਇਸ਼ੂ ਡੀ ਸੀ ਆਰ ਵੱਲੋਂ ਇਸ਼ੂ ਕਰਾ ਕੇ ਉਹਨਾਂ ਨੂੰ ਬਾਊਂਡ ਕਰ ਦਿੱਤਾ, ਸਾਰੇ ਥਾਂ ਜਗ੍ਹਾ 'ਤੇ ਨੋਮੀਨੇਸ਼ਨ ਹੋਏਗੀ।
ਲੋਕਾਂ ਨੂੰ ਕੀ ਅਪੀਲ ਆ ਸਰ, ਜਿਹੜੇ ਜਿਹਨਾਂ ਪਿੰਡ ਪਿੰਡਾਂ 'ਚ ਪੰਚਾਇਤੀ ਚੋਣਾਂ ਹੋ ਰਹੀਆਂ?
ਲੋਕਾਂ ਨੂੰ ਤਾਂ ਇਹੀ ਅਪੀਲ ਆ ਕਿ ਮਤਲਬ ਜੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ ਤੇ ਜਿਹੜੇ A R O R O ਨਾਲ ਸੰਪਰਕ ਕਰ ਸਕਦੇ ਆ। ਜੇ ਉਹਨਾਂ ਨੂੰ ਫਿਰ ਵੀ ਖਾਸ ਕਰਕੇ ਸਾਡੇ ਚੁੱਲ੍ਹਾ ਟੈਕਸ ਦਾ ਕਈ ਵਾਰਾਂ ਕੰਪਲੇਂਟਸ ਆਉਂਦੀਆਂ, ਉਹ ਸਾਡੇ ਬੀਡੀਓਜ਼ ਨੂੰ, ਈਵਨ ਐਸਡੀਐਮਸ ਨੂੰ, ਈਵਨ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਆ। ਸਾਰਿਆਂ ਨੂੰ ਅਸੀਂ ਨੰਬਰ ਵੀ ਆਪਣਾ ਡਿਸਪਲੇ ਕੀਤਾ ਜੀ।
ਵੋਟਾਂ ਦੀ ਪ੍ਰਕਿਰਿਆ ਕਿੱਦਾਂ ਦੀ ਹੋਏਗੀ ਜੀ? ਇਹ ਈ ਵੀ ਐਮ ਮਸ਼ੀਨ 'ਤੇ ਹੋਏਗੀ ਜਾਂ ਬੈਲਟ?
ਨਹੀਂ ਨਹੀਂ ਜੀ, ਇਹ ਤਾਂ ਬੈਲਟ ਬਾਕਸਸ ਰਾਹੀਂ ਹੁੰਦੀ ਹੈ ਜੀ। ਜਿਸ ਤਰ੍ਹਾਂ ਇਸ ਜਿਸ ਤਰ੍ਹਾਂ ਪਹਿਲਾਂ ਸਰਪੰਚਾਂ ਪੰਚਾਂ ਦੀ ਚੋਣ ਹੋਈ, ਸੇਮ ਉਸੇ ਤਰ੍ਹਾਂ ਹੀ ਇਹਨਾਂ ਦੀ ਉਸੇ ਚੋਂ ਪ੍ਰਕਿਰਿਆ ਜੀ ਇਲੈਕਸ਼ਨ ਹੋਣੀ ਸਾਰੀ ਜੀ।
ਸਰ, ਇੱਕ ਸਾਡੇ ਗੁਰਦਾਸਪੁਰ ਜ਼ਿਲ੍ਹੇ ਸਭ ਤੋਂ ਵੱਡੀ ਪੰਚਾਇਤ ਹੈ ਕਲਾਨੌਰ, ਉੱਥੇ ਕਾਫੀ ਜ਼ਮੀਨ ਵੀ ਹੈ, ਕਾਫੀ ਇਨਕਮ, ਲੇਕਿਨ ਕਾਫੀ ਬਾਰਾਂ ਸਾਲਾਂ ਤੋਂ ਚੋਣ ਨਹੀਂ ਹੋ ਪਾ ਰਹੀ। ਕੀ ਕਾਰਨ ਸਰ ਉਹਦਾ?
ਕਲਾਨੌਰ ਦੀਆਂ ਛੇ ਪੰਚਾਇਤਾਂ ਜੀ, ਕਲਾਨੌਰ ਚੋਂ ਜਿਹੜੀਆਂ ਮੇਨ ਪੰਚਾਇਤਾਂ ਬਣੀਆਂ, ਉਹਦਾ ਅਸੀਂ ਡਾਟਾ ਬੇਸ ਭੇਜਣ ਲਈ ਲਿਖਿਆ ਸੀ, ਕਿਉਂਕਿ ਪਹਿਲਾਂ ਉਹਦੀ ਕਮੇਟੀ ਬਣਨੀ ਸੀ, ਇਸ ਕਰਕੇ ਉਹ ਭੰਗ ਕਰ ਦਿੱਤੀਆਂ ਗਈਆਂ ਸੀ ਅਤੇ ਉਹ ਕਮੇਟੀ ਵਾਲਾ ਪ੍ਰੋਸੈਸ ਤੇ ਨਹੀਂ ਹੋਇਆ। ਹੁਣ ਸਾਡੇ ਡਿਪਾਰਟਮੈਂਟ ਵੱਲੋਂ, ਰੂਰਲ ਡਿਵੈਲਪਮੈਂਟ ਪੰਚਾਇਤ ਵੱਲੋਂ, ਡਿਪਾਰਟਮੈਂਟ ਵੱਲੋਂ ਲੈਟਰ ਇਸ਼ੂ ਹੋਈ ਸੀ ਕਿ ਇਹਨਾਂ ਨੂੰ ਜਿੰਨਾ ਚਿਰ ਕਮੇਟੀ ਨਹੀਂ ਬਣਦੀ ਤਾਂ ਪੰਚਾਇਤਾਂ ਨੂੰ ਬਹਾਲ ਕੀਤਾ ਜਾਵੇ। ਉਹ ਸਾਡੀਆਂ ਪੰਚਾਇਤਾਂ ਬਹਾਲ ਆ, ਪਰ ਉਹਦੀ ਇਲੈਕਸ਼ਨ ਨਹੀਂ ਹੋਈ। ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਉਹਦੇ ਲਿਖਿਆ ਸੀ ਉਸ ਬਾਰੇ ਕਿ ਸਾਨੂੰ ਡਾਟਾ ਬੇਸ ਭੇਜਿਆ ਜਾਵੇ। ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਸਾਨੂੰ ਲੈਟਰ ਇਸ਼ੂ ਹੋਈ ਸੀ ਕਿ ਇਹਦਾ ਦੱਸੋ ਜੀ, ਜਿਹੜਾ ਕਮੇਟੀ ਬਣਾਉਣ ਦਾ ਇਹਦਾ ਪਹਿਲਾ ਨੋਟੀਫਿਕੇਸ਼ਨ ਇਸ਼ੂ ਹੋਇਆ ਸੀ, ਉਹ ਰੱਦ ਹੋ ਗਿਆ ਕਿ ਨਹੀਂ ਹੋਇਆ। ਉਹ ਅਸੀਂ ਸਾਡੇ ਡਿਪਟੀ ਕਮਿਸ਼ਨਰ ਮਾਨਯੋਗ ਜਿਹੜੇ ਗੁਰਦਾਸਪੁਰ ਆ, ਉਹਨਾਂ ਵੱਲੋਂ, ਸਰਦਾਰ ਦਲਵਿੰਦਰਜੀਤ ਸਿੰਘ ਜੀ ਵੱਲੋਂ ਲੈਟਰ ਲਿਖ ਕੇ ਲੋਕਲ ਗੌਰਮੈਂਟ ਨੂੰ ਅਸੀਂ ਭੇਜ ਦਿੱਤੀ ਹੈ ਕਿ ਸਾਨੂੰ ਇਹਦੇ ਬਾਰੇ ਦੱਸਿਆ ਜਾਵੇ। ਜਿਸ ਦਿਨ ਵੀ ਉਹਨਾਂ ਵੱਲੋਂ ਸਾਨੂੰ ਉਹਦਾ ਜਵਾਬ ਆਉਂਦਾ, ਫਿਰ ਅਸੀਂ ਉਹ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਉਹਦੀ ਵੋਟਰ ਸੂਚੀ ਤਿਆਰ ਕਰਾ ਕੇ ਇਲੈਕਸ਼ਨ ਦੀ ਪ੍ਰਕਿਰਿਆ ਆਰੰਭ ਕਰਾਂਗੇ ਜੀ।
ਲੋਕ ਕਹਿੰਦੇ ਜੀ ਬਾਰਾਂ ਸਾਲ ਹੋ ਗਏ ਤਾਂ ਪ੍ਰੋਸੈਸ ਨਹੀਂ ਚੱਲਦਾ, ਸਾਨੂੰ ਤੁਹਾਡੇ ਵਿਕਾਸ ਦੇ ਕੰਮ ਕਾਫੀ ਇਨਕਮ ਦਾ, ਪੰਚਾਇਤ ਦੀ ਜ਼ਮੀਨ ਵੀ ਕਾਫੀ ਹੋਈ ਪਿੰਡ 'ਚ।
ਨਹੀਂ ਜੀ, ਪੰਚਾਇਤ ਦੀ ਇਨਕਮ ਤੇ ਹੋ ਰਹੀ ਆ, ਬੋਲੀ ਹੋਈ ਆ, ਸ਼ਾਮਲਾਤ ਜ਼ਮੀਨ ਦੀ ਬੋਲੀ, ਉਹ ਤੇ ਪੈਸੇ ਉਹਨਾਂ ਦੇ ਜਮ੍ਹਾਂ ਹੋ ਰਹੇ ਆ। ਗੌਰਮੈਂਟ ਵੱਲੋਂ ਮੈਨੂੰ ਐਡਮਿਨਿਸਟ੍ਰੇਟਰ ਅਪੁਆਇੰਟ ਕੀਤਾ।
ਵਿਕਾਸ ਦੇ ਕੰਮ
ਜਿਹੜੀਆਂ ਜਿਹੜੀਆਂ ਕੋਈ ਪ੍ਰੋਬਲਮਸ ਆਉਂਦੀਆਂ, ਜਿਹੜੇ ਕੋਈ ਡਿਵੈਲਪਮੈਂਟ ਵਰਕਸ ਹੋਣ ਵਾਲੇ ਆ, ਬੀਡੀਓ ਵੱਲੋਂ ਸਾਨੂੰ ਪ੍ਰਪੋਜ਼ ਕੀਤਾ ਜਾਂਦਾ, ਉਹ ਅਸੀਂ ਕਰਾ ਵੀ ਰਹੇ ਹਾਂ ਉਹਦੇ ਨਾਲ ਦੇ ਨਾਲ।
ਵਿਕਾਸ ਦੇ ਕੰਮ ਗੁਰਦਾਸਪੁਰ ਕਰ ਰਹੇ ਸਾਰੇ ਇਸ ਤਰ੍ਹਾਂ ਸਰ।
ਵਿਕਾਸ ਦੇ ਕੰਮ ਜਿਹੜਾ ਜੋ ਵੀ ਬੀਡੀਓ ਪ੍ਰਪੋਜ਼ ਕਰਦੀ ਆ ਉੱਥੋਂ ਕਲਾਨੌਰ ਵਾਲੀ ਕਿ ਆਹ ਸਾਡਾ ਕੰਮ ਹੋਣ ਵਾਲਾ ਜ਼ਰੂਰੀ ਹੈ ਜੀ, ਉਹ ਸਾਡੀ ਇੱਕ ਕਮੇਟੀ ਕੌਂਸਟੀਟਿਊਟ ਕੀਤੀ ਆ ਗੌਰਮੈਂਟ ਨੇ। ਉਹ ਕਮੇਟੀ ਤੋਂ ਅਸੀਂ ਫਿਰ ਅਪਰੂਵ ਕਰਾ ਕੇ ਉਹਨਾਂ ਨੂੰ ਫੰਡਸ ਜਾਰੀ ਕਰ ਦਿੰਦੇ, ਉਹ ਚੱਲ ਰਿਹਾ ਜੀ। ਬਾਕੀ ਜਦੋਂ ਕਮਿਸ਼ਨ ਵੱਲੋਂ ਕਲੀਅਰ ਹੋਏਗਾ, ਫਿਰ ਅਸੀਂ ਉਹਦੀ ਇਲੈਕਸ਼ਨ ਵੀ ਕਰਾ ਦਾਂਗੇ ਜੀ ਨਾਲ।